ਖਜ਼ਾਨਾ ਮੰਤਰੀ ਦੇ ਪਿਟਾਰੇ 'ਚ ਕੀ ਹੈ?
ਦੇਖੋ, ਕਿਸਾਨਾਂ ਦੇ ਲਈ ਸਭ ਤੋਂ ਪਹਿਲਾਂ ਜਦੋਂ ਸਰਕਾਰ ਆਈ ਸੀਗਾ ਕਿ ਜਿੰਨੇ ਬਕਾਏ, ਖਾਸ ਕਰਕੇ ਜੇ ਮੈਂ ਗੰਨੇ ਦੀ ਗੱਲ ਕਰਾਂ, ਜਿੰਨੇ ਬਕਾਏ ਗੰਨੇ ਦੇ ਸੀ, ਅੱਜ ਸਰਕਾਰ ਵੱਲ ਇੱਕ ਰੁਪਿਆ ਵੀ ਗੰਨੇ ਦੇ ਬਕਾਏ ਦਾ ਨਹੀਂ ਖੜਾ।
ਹੂੰ
ਪੁਰਾਣੀ ਸਰਕਾਰ ਸੀ, ਮੇਰੇ ਯਾਦ ਆ ਕਾਂਗਰਸ ਪਾਰਟੀ ਵੇਲੇ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ, ਤਾਂ ਉਸ ਸਮੇਂ ਅਸੀਂ ਵਿਧਾਨ ਸਭਾ 'ਚ ਹਮੇਸ਼ਾ ਬੋਲਦੇ ਸੀਗੇ ਕਿ ਕਿਸਾਨਾਂ ਦਾ ਸੌ ਕਰੋੜ ਰੁਪਇਆ ਖੜਾ ਜੀ, ਡੇਢ ਸੌ ਕਰੋੜ ਖੜਾ ਗਾ। ਤਾਂ ਉਹ ਕਦੇ ਕਹਿੰਦੇ ਸੀ ਵੀਹ ਕਰੋੜ ਜਾਰੀ ਕਰਤਾ, ਪੱਚੀ ਕਰੋੜ ਜਾਰੀ ਕਰਤਾ। ਇਸ ਵਾਰ ਇਹ ਹੋਇਆ ਕਿ ਇੱਕ ਜ਼ੀਰੋ ਇੱਕ ਰੁਪਿਆ ਵੀ ਜਿਹੜਾ ਕਿਸਾਨ ਦਾ ਸਰਕਾਰ ਵੱਲ ਨਹੀਂ ਖੜਾ ਹੈਗਾ, ਸਰਕਾਰ ਵੱਲ ਕੋਈ ਨਹੀਂ ਖੜਾ ਹੈਗਾ।
ਧਰਨਾ ਪ੍ਰਦਰਸ਼ਨ ਫਿਰ ਵੀ ਕਰਦੇ ਰਹੇ।
ਹਾਂ, ਇੱਕ ਦੋ ਪ੍ਰਾਈਵੇਟ ਮਿੱਲਾਂ ਦੇ ਖਿਲਾਫ ਖੜੇ ਸੀਗੇ ਅਸੀਂ।
ਜੀ ਜੀ
ਉਹ ਮਿੱਲ ਜਿਹੜੇ ਦੋ ਮਿੱਲਾਂ ਦੇ ਰਹਿੰਦੇ ਨੇਗੇ, ਇੱਕ ਫਗਵਾੜੇ ਦਾ ਤੇ ਇੱਕ ਧੂਰੀ ਦਾ, ਉਹਨਾਂ ਮਿੱਲਾਂ ਦੇ ਖਿਲਾਫ ਸਖਤ ਕਾਰਵਾਈ ਹੋ ਰਹੀ ਆ। ਉਹ ਥੋੜੇ ਬਹੁਤੇ ਪੈਸੇ ਨੇਗੇ, ਕਿਤੇ ਚੌਦਾਂ ਕਰੋੜ ਰੁਪਇਆ, ਕਿਤੇ ਪੰਜ ਸੱਤ ਕਰੋੜ ਰੁਪਇਆ ਹੈਗਾ, ਉਹ ਵੀ ਬੜੀ ਜਲਦੀ ਜਿਹੜੇ ਨੇਗੇ ਉਹ ਕਿਸਾਨਾਂ ਨੂੰ ਮਿਲ ਜਾਣਗੇ। ਸੋ ਪਹਿਲਾਂ ਤਾਂ ਜੇ ਮੈਂ ਫਗਵਾੜੇ ਦੀ ਗੱਲ ਕਰਾਂ ਤਾਂ ਅੱਸੀ ਕਰੋੜ ਰੁਪਇਆ ਖੜਾ ਸੀਗਾ।
ਹੂੰ
ਜੇ ਮੈਂ ਧੂਰੀ ਦੀ ਗੱਲ ਕਰਾਂ, ਘੱਟੋ ਘੱਟ ਚਾਲੀ ਪੰਤਾਲੀ ਕਰੋੜ ਰੁਪਏ ਤੋਂ ਵੱਧ ਪੈਸੇ ਖੜੇ ਸੀਗੇ। ਉਹ ਅੱਜ ਉਹ ਡਿਕਲਾਈਨ ਹੋਏ ਨੇ, ਘਟੇ ਨੇਗੇ ਕਿਸਾਨਾਂ ਦੇ, ਯਾਨੀ ਕਿਸਾਨਾਂ ਨੂੰ ਪੇਮੈਂਟ ਹੋ ਚੁੱਕੀ ਆ।
ਹੂੰ ਹੂੰ
ਸੋ ਇਸ ਗੱਲ ਕਰਕੇ ਲਗਾਤਾਰ ਇਸੇ ਤਰ੍ਹਾਂ ਜਿਹੜਾ ਸਾਡਾ ਕਿਸਾਨਾਂ ਦਾ ਕੋਆਪਰੇਟਿਵ ਬੈਂਕ ਆ, ਸੋ ਉਹਨੂੰ ਅਸੀਂ ਐਨਪੀਏ ਹੋ ਰਿਹਾ ਸੀਗਾ, ਉਹ ਬੰਦ ਹੋਣ ਦੇ ਕਿਨਾਰੇ ਆ ਗਿਆ ਸੀਗਾ। ਉਹਨੂੰ ਅਸੀਂ ਲਗਭਗ ਅੱਠ ਸੌ ਕਰੋੜ ਰੁਪਏ ਦੀ ਸਹਾਇਤਾ ਦੇ ਕੇ ਉਹਨੂੰ ਅਸੀਂ ਜਿੰਦਾ ਰੱਖਿਆ, ਉਹਨੂੰ ਅਸੀਂ ਜਿਹੜਾ ਤਾਕਤਵਰ ਬਣਾਇਆ ਤਾਂ ਕਿ ਉਹ ਕਿਸਾਨ ਦੇ ਲਈ, ਕਿਸਾਨਾਂ ਦੇ ਕੰਮ ਆ ਸਕੇ ਉਹ ਬੈਂਕ।
ਅੱਛਾ ਚੀਮਾ ਸਾਹਿਬ, ਬੀਇੰਗ ਏ ਫਾਈਨਾਂਸ ਮਿਨਿਸਟਰ ਤੁਸੀਂ ਜਿਹੜਾ ਸੈਂਟਰ ਦੇ ਨਾਲ ਕੋਆਰਡੀਨੇਸ਼ਨ ਹੁੰਦੀ ਹੈ, ਉਸ ਚੀਜ਼ ਨੂੰ ਲੈ ਕੇ ਬਹੁਤ ਅਸੀਂ ਸਿਆਸੀ ਬਿਆਨ ਵੀ ਸੁਣਦੇ ਹਾਂ ਅਕਸਰ, ਪਰ ਉਸ ਦੇ ਵਿੱਚ ਟੈਕਨੀਕਲ ਚੀਜ਼ਾਂ ਵੀ ਹੁੰਦੀਆਂ। ਜਦੋਂ ਆਰਡੀਐਫ ਦਾ ਜ਼ਿਕਰ ਹੁੰਦਾ ਹੈ, ਜੀਐਸਟੀ ਰਿਫੰਡ ਦਾ ਜ਼ਿਕਰ ਹੁੰਦਾ ਹੈ, ਇਹ ਚੀਜ਼ਾਂ ਤੁਹਾਨੂੰ ਕਿੰਨਾ ਕੁ ਪ੍ਰਭਾਵਿਤ ਕਰ ਰਹੀਆਂ ਜਾਂ ਤੁਸੀਂ ਕਿੰਨਾ ਕੁ ਇਸ ਨੂੰ ਸੌਰਟ ਆਊਟ ਕਰਨ 'ਚ ਹੁਣ ਤੱਕ ਸਕਸੈਸਫੁਲ ਹੋ ਪਾਏ ਹੋ, ਜਿੰਨਾ ਵੀ ਪੈਸਾ ਰੁਕਿਆ?
ਦੇਖੋ, ਲਗਾਤਾਰ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ, ਕੇਂਦਰ ਸਰਕਾਰ, ਉਹ ਪੰਜਾਬ ਨੂੰ ਨਫ਼ਰਤ ਕਰਦੀ ਹੈ।
ਹੂੰ ਹੂੰ
ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਨਫ਼ਰਤ ਦੀ ਅੱਖ ਨਾਲ ਦੇਖਦੀ ਆ, ਉਹ ਪੰਜਾਬ ਦੇ ਨਾਲ ਵਿਤਕਰਾ ਕਰਦੀ ਆ, ਭੇਦਭਾਵ ਕਰਦੀ ਆ। ਕਿੰਨੇ ਹੀ ਪੈਸੇ ਨੇ ਸਾਡੇ, ਆਰਡੀਐਫ ਦਾ ਪੈਸਾ, ਨੈਸ਼ਨਲ ਹੈਲਥ ਮਿਸ਼ਨ ਦੇ ਪੈਸੇ, ਅੰਸ਼ੁਮਾਨ ਯੋਜਨਾ ਦੇ ਪੈਸੇ, ਇਸੇ ਤਰ੍ਹਾਂ CCL ਲਿਮਿਟ ਦੇ ਪੈਸੇ, ਇਸੇ ਤਰ੍ਹਾਂ ਕੈਪੈਕਸ ਤੇ ਯਾਨੀ ਕਿ ਕੈਪੀਟਲ ਇਨਵੈਸਟਮੈਂਟ ਦੇ ਪੈਸੇ, ਯਾਨੀ ਕਿ ਇੱਥੇ ਪੈਸੇ ਖਰਚ ਹੋਣੇ ਸੀ ਜਿਹੜੇ ਪੰਜਾਬ ਦੀ ਓਵਰਆਲ ਤਰੱਕੀ 'ਚ, ਉਹ ਸਾਰੇ ਪੈਸੇ ਕੇਂਦਰ ਸਰਕਾਰ ਨੇ ਇੱਕ ਸੋਚੀ ਸਮਝੀ, ਮੈਂ ਸਮਝਦਾ ਸਿਆਸੀ ਜਿਹੜੀ ਉਹਨਾਂ ਦੀ ਸੋਚ ਆ ਉਹਦੇ ਤਹਿਤ ਰੋਕੇ ਹੋਏ ਨੇਗੇ।
ਹੂੰ ਹੂੰ ਹੂੰ
ਆਰਡੀਐਫ ਦਾ ਪੈਸਾ ਕਿਹਦਾ ਗਾ? ਪੰਜਾਬ ਦੇ ਕਿਸਾਨ ਦਾ ਗਾ, ਕਿਉਂਕਿ ਕਿਸਾਨਾਂ ਨੇ ਸੰਘਰਸ਼ ਕੀਤਾ ਸੀ BJP ਦੇ ਖਿਲਾਫ। ਅੱਜ ਕਿਸਾਨਾਂ ਦੇ ਨਾਲ, ਪੰਜਾਬ ਦੇ ਨਾਲ BJP ਕਿੜ ਕੱਢ ਰਹੀ ਆ। ਸਵਸਥ ਭਾਰਤ ਦਾ, ਅੰਸ਼ੁਮਾਨ ਭਾਰਤ ਜਿਹੜਾ ਹੈਗਾ, ਆਯੁਸ਼ਮਾਨ ਯੋਜਨਾ ਜਿਹੜੀ ਆ ਨੈਸ਼ਨਲ ਹੈਲਥ ਮਿਸ਼ਨ ਦੀ, ਉਹਦੇ ਪੈਸੇ ਕਿਹਦੇ ਨੇਗੇ?
ਜੀ
ਪੰਜਾਬ ਦੇ ਲੋਕਾਂ ਦੀ ਸਿਹਤ ਤੇ ਖਰਚ ਹੋਣੇ ਨੇਗੇ।
ਜੀ
ਉਹ ਪੈਸਾ ਰੋਕਿਆ ਹੋਇਆ ਹੈਗਾ।
ਜਿਹੜੇ ਹੋਰ
ਚੀਮਾ ਚੀਮਾ ਸਾਹਿਬ,
ਪਰ ਉਹ ਤੁਹਾਡੇ ਤੇ ਇਲਜ਼ਾਮ ਲਾਉਂਦੇ ਕਿ ਤੁਹਾਡੀ ਪਾਰਟੀ ਤੇ ਕਿ ਤੁਸੀਂ ਜਾਣਬੁੱਝ ਕੇ ਕੰਟਰਡਿਕਸ਼ਨਸ ਪੈਂਦੇ ਹੋ, ਤੁਸੀਂ ਕ੍ਰੀਏਟ ਕਰਦੇ ਹੋ ਇਸ਼ੂਜ਼।
ਬਿਲਕੁਲ ਜਾਣ ਬਿਲਕੁਲ ਜਾਣ ਬੁੱਝ ਕੇ ਨਹੀਂ ਪਿਆ ਜੀ।
ਹੂੰ
ਜਦੋਂ ਆਰਡੀਐਫ ਦਾ ਪਹਿਲਾ ਪਹਿਲਾ ਇਹਨਾਂ ਦਾ ਆਬਜੈਕਸ਼ਨ ਆਇਆ ਸੀ, ਗਵਰਨਮੈਂਟ ਆਫ ਇੰਡੀਆ ਦਾ ਆਇਆ ਸੀਗਾ ਕਿ ਤੁਸੀਂ ਪੁਰਾਣੀ ਸਰਕਾਰ ਨੇ, ਹਾਲਾਂਕਿ ਉਹ ਸਾਰੇ ਲੀਡਰ ਜਿਹੜੇ ਜਿਹੜੇ ਕਾਂਗਰਸ ਪਾਰਟੀ ਦੇ ਵਿੱਚ BJP ਸ਼ਾਮਲ ਨੇਗੇ, ਕਿ ਉਹਨਾਂ ਨੇ ਪੈਸੇ ਦੀ ਦੁਰਵਰਤੋਂ ਕੀਤੀ ਹੈ।
ਜੀ ਹੂੰ ਹੋਰ ਪਾਸੇ ਪੈਸਾ ਡਾਈਵਰਟ ਕੀਤਾ ਗਿਆ
ਇਹ ਆਇਆ ਸੀ ਇਹ ਇਹ ਉਹਨਾਂ ਨੇ ਰੋਕਤਾ ਸੀ।
ਜੀ।
ਤਾਂ ਹੁਣ ਸਰ ਅਸੀਂ ਕੀ ਕੀਤਾ? ਸਭ ਤੋਂ ਪਹਿਲਾਂ ਐਕਟ ਬਣਾਤਾ ਕਿ ਜਿਹੜਾ ਆਰਡੀਐਫ ਦਾ ਪੈਸਾ ਹੈਗਾ, ਰੂਰਲ ਰੂਰਲ ਡਿਵੈਲਪਮੈਂਟ ਫੰਡ ਦਾ ਪੈਸਾ ਹੈਗਾ, ਉਹ ਕਿੱਥੇ, ਜਿੱਥੇ ਕਿ ਪਿੰਡ ਦੀ ਸੜਕ ਆ।
ਹੂੰ
ਅਸੀਂ ਸਾਰਾ ਡਿਟੇਲ ਚ ਡਿਟੇਲ ਚ ਪੰਜਾਬ ਦੀ ਵਿਧਾਨ ਸਭਾ, ਇਸ ਵਿਧਾਨ ਸਭਾ ਦੇ ਵਿੱਚ ਪੰਜਾਬ ਦੇ ਲੋਕ ਪੰਜਾਬ ਦੇ ਲੋਕ ਨੁਮਾਇੰਦੇ ਚੁਣ ਸਭਾ ਦੇ ਵਿੱਚ ਅਸੀਂ ਇਹ ਐਕਟ ਪਾ ਦੇ ਵਿੱਚ ਅਸੀਂ ਇਹ ਐਕਟ ਪਾਸ ਕਰਕੇ ਉਹਦੀ ਕਾਪੀ ਗਵਰਨਮੈਂਟ ਆਫ ਇੰਡੀਆ ਨੂੰ ਭੇਜੀ।
ਠੀਕ ਹੈ।
ਹੂੰ
ਉਹਨੂੰ ਅਸੀਂ ਭੇਜਿਆ ਕਿ ਆਹ ਐਕਟ ਅਸੀਂ ਲਾਗੂ ਕਰਤਾ ਪੰਜਾਬ ਤੋਂ।
ਜੀ।
ਉਸ ਤੋਂ ਬਾਅਦ ਫੇਰ ਰੋਕ ਲਿਆ। ਫਿਰ ਤਾਂ ਕੋਈ ਰੋਕਣ ਦੀ ਤੁਕ ਨਹੀਂ ਸੀ। ਤੁਸੀਂ ਦੱਸੋ, ਕੋਈ ਹੋਰ ਤਾਂ ਲੈਟਰ ਕੋਈ ਆਇਆ ਨਹੀਂ ਉਹਨਾਂ
ਹੂੰ
ਕੀ ਆਬਜੈਕਸ਼ਨ ਕੀ ਲਗਾਉਂਦੇ ਨੇ ਹੁਣ ਕਿ ਕਿਉਂ
ਦਾ।
ਹੂੰ ਅੱਜ ਕੀ ਆਬਜੈਕਸ਼ਨ ਹੈ?
ਪੈਸੇ ਨਹੀਂ ਦੇ ਰਹੇ? ਕੋਈ ਫਾਈਲ ਦੇ ਉੱਪਰ ਕੁਝ ਲਿਖਦੇ ਤਾਂ ਹੋਣੇ ਆ ਨਾ।
ਚਲੋ ਉਸ ਵੇਲੇ ਹੋ ਸਕਦੀ, ਅੱਜ ਕੀ ਆਬਜੈਕਸ਼ਨ?
ਹੁਣ ਕਹਿ ਰਹੇ ਨੇ ਕਿ ਆਰਡੀਐਫ ਦੀ ਤੁਸੀਂ ਜਿਹੜੀ ਪਰਸੈਂਟੇਜ ਆ, ਤਿੰਨ ਪਰਸੈਂਟ ਤੋਂ ਦੋ ਪਰਸੈਂਟ ਤੇ ਰੱਖੋ, ਇੱਕ ਪਰਸੈਂਟ ਤੇ ਰੱਖੋ,
ਹੂੰ
ਹੂੰ
ਕਿਉਂਕਿ ਉਹ ਅਲਟੀਮੇਟਲੀ ਉਹ ਕੀ ਚਾਹੁੰਦੇ ਨੇਗੇ, ਉਹਨਾਂ ਦਾ ਮੋਟਿਵ ਕੀ ਆ, ਮੋਟਿਵ ਬਿਹਾਈਂਡ ਦਿਸ, ਇਹਦੇ ਪਿੱਛੇ ਕਾਰਨ ਕੀ ਆ ਸਭ ਤੋਂ ਵੱਡਾ ਕਿ ਪੰਜਾਬ ਦਾ ਜਿਹੜਾ ਮੰਡੀਕਰਨ ਸਿਸਟਮ ਆ,
ਜੀ। ਹੂੰ
ਜੀ
ਕਿਉਂਕਿ ਪੰਜਾਬ ਦਾ ਮੰਡੀਕਰਨ ਦੇਸ਼ ਦਾ ਸਭ ਤੋਂ ਸਰਬੋਤਮ ਮੰਡੀਕਰਨ ਆ, ਉਸ ਮੰਡੀਕਰਨ ਨੂੰ ਤੋੜਨਾ ਕਿਵੇਂ ਆ? ਕਿਉਂਕਿ ਪੰਜਾਬ 'ਚ ਐਮਐਸਪੀ ਲਾਗੂ ਆ।
ਹੂੰ
ਪੰਜਾਬ ਦੇ ਵਿੱਚ ਕਣਕ ਦੇ ਉੱਤੇ, ਝੋਨੇ ਦੇ ਉੱਤੇ, ਹੋਰ ਬਹੁਤ ਸਾਰੀਆਂ ਫਸਲਾਂ ਦੇ ਉੱਤੇ ਐਮਐਸਪੀ ਲਾਗੂ ਆ। ਜਿਸ ਐਮਐਸਪੀ ਦੇ ਕਾਨੂੰਨ ਦੇ ਕਰਕੇ ਰੌਲਾ ਪਿਆ, ਐਡਾ ਵੱਡਾ
ਠੀਕ ਹੈ।
ਹੂੰ
ਅੰਦੋਲਨ ਹੋਇਆ, ਉਹ ਕਿੱਥੇ ਲਾਗੂ ਆ? ਉਹ ਪੰਜਾਬ 'ਚ ਲਾਗੂ ਆ, ਉਹ ਹਰਿਆਣੇ 'ਚ ਲਾਗੂ ਆ,
ਹੂੰ ਹੂੰ ਹੂੰ
ਹੂੰ
ਉਹ ਦੋਨਾਂ ਸੂਬਿਆਂ 'ਚ ਲਾਗੂ ਆ। ਉਹਨਾਂ ਨੂੰ ਪਤਾ ਕਿ ਹਰਿਆਣਾ ਨਹੀਂ ਬੋਲਦਾ, ਹਰਿਆਣਾ ਉਹਨਾਂ ਦੇ ਹੱਕ 'ਚ ਆ, ਪੰਜਾਬ ਕੱਲਾ ਬੋਲਦਾ।
ਠੀਕ ਹੈ।
ਇਹਦੇ ਮੰਡੀਕਰਨ ਦੇ ਸਿਸਟਮ ਨੂੰ ਤੋੜੋ, ਉਹਦੇ ਸਿਸਟਮ ਤੇ ਸੱਟ ਮਾਰੋ। ਜੇ ਪੰਜ ਹਜ਼ਾਰ ਕਰੋੜ ਰੁਪਇਆ ਰੋਕ ਲਿਆ ਤਾਂ ਪੰਜ ਹਜ਼ਾਰ ਰੋਕਦੇ ਗਏ, ਰੋਕਦੇ ਗਏ, ਤਾਂ ਅਲਟੀਮੇਟਲੀ ਉਹਨਾਂ ਨੂੰ ਪਤਾ ਕਿ ਮੰਡੀਆਂ ਅਸੀਂ ਤਬਾਹ ਕਰ ਦਿਆਂਗੇ। ਜਦੋਂ ਮੰਡੀਆਂ ਤਬਾਹ ਹੋ ਗਈਆਂ ਤਾਂ ਪੰਜਾਬ ਦਾ ਕਿਸਾਨ ਆਪਣੇ ਆਪ ਰੁਲ ਜਾਊਗਾ।
ਨਹੀਂ, ਫਿਰ ਹਰਿਆਣਾ ਵਾਲੇ ਕਿਉਂ ਨਹੀਂ, ਹਰਿਆਣਾ ਵਾਲੇ?
ਪਰ ਲੇਕਿਨ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾਗਾ ਕਿ ਮੰਡੀਕਰਨ ਸਿਸਟਮ ਨੂੰ ਅਸੀਂ ਮਜ਼ਬੂਤ ਰੱਖਾਂਗੇ।
ਹੂੰ
ਬਿਲਕੁਲ ਪੈਸੇ ਦੀ ਅਸੀਂ ਘਾਟ ਜਿਹੜੀ ਉਹਨੂੰ ਮੰਡੀਕਰਨ ਸਿਸਟਮ 'ਚ ਨਹੀਂ ਆਉਣ ਦੇਵਾਂਗੇ।
ਹੂੰ
ਅਸੀਂ ਕੇਂਦਰ ਸਰਕਾਰ ਨਾਲ ਲੜਾਈ ਲੜਾਂਗੇ, ਉਹ ਲੜਦੇ ਲੜਾਈ ਲੜਾਂਗੇ। ਅਸੀਂ ਆਨਰੇਬਲ ਸੁਪਰੀਮ ਕੋਰਟ 'ਚ ਵੀ ਗਏ ਆ, ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਵੀ ਕੇਸ ਪਾਇਆ ਹੋਇਆਗਾ। ਸੋ ਬਿਲਕੁਲ ਉਹ ਅਸੀਂ ਪੈਸਾ ਲੈ ਕੇ ਰਵਾਂਗੇ, ਪੰਜਾਬ ਦਾ ਪੈਸਾ ਗਾ। ਸੋ ਇੱਥੋਂ ਪਤਾ ਲੱਗਦਾਗਾ ਕਿ ਅਲਟੀਮੇਟ ਜਿਹੜਾ ਹੈਗਾ ਗਵਰਨਮੈਂਟ ਆਫ ਇੰਡੀਆ ਦਾ ਗੋਲ, BJP ਦਾ ਇਹ ਇਰਾਦਾ ਗਾ ਕਿ ਪੰਜਾਬ ਦੇ ਕਿਸਾਨ ਨੂੰ, ਪੰਜਾਬ ਦੇ ਮੰਡੀਕਰਨ ਸਿਸਟਮ ਨੂੰ, ਪੰਜਾਬ ਦੇ ਖੇਤੀਬਾੜੀ ਸਿਸਟਮ ਨੂੰ, ਇਹਨੂੰ ਕਿਵੇਂ ਤਬਾਹ ਕਰਨਾਗੇ, ਇਸ ਦੇ ਪਿੱਛੇ ਜਿਹੜੀ ਆ BJP ਦੀ ਸੋਚ ਕੰਮ ਕਰ ਰਹੀ ਹੈ।
ਚੀਮਾ ਸਾਹਿਬ, ਇਹ ਹਰਿਆਣਾ ਦੇ ਵਿੱਚ ਵੀ ਹੋਏਗਾ ਨਾ? ਦੇਖੋ, ਐਮਐਸਪੀ ਮਿਲਦੀ ਹੈ ਪੰਜਾਬ 'ਚ, ਹਰਿਆਣਾ ਦੇ ਵਿੱਚ, ਵੈਸਟ ਯੂਪੀ 'ਚ ਕੁਝ ਹਿੱਸਾ ਜਿੱਥੇ ਮਿਲਦੀ ਹੈ, ਤਾਂ ਜਿਹੜਾ ਆਰਡੀਐਫ ਦਾ ਤਿੰਨ ਪਰਸੈਂਟ ਤੋਂ ਦੋ ਪਰਸੈਂਟ ਜਾਂ ਇੱਕ ਪਰਸੈਂਟ ਕਰਨ ਵਾਲੀ ਗੱਲ ਹੈ, ਤਾਂ ਸਭ ਦੇ ਉੱਤੇ ਇੰਪਲੀਮੈਂਟ ਹੋਏਗਾ ਨਾ। ਹਰਿਆਣਾ ਕਿਉਂ ਨਹੀਂ ਰੌਲਾ ਪਾਉਂਦਾ?
ਇਹ ਇਹ ਪੰਜਾਬ ਨੂੰ ਕਿਉਂ ਇਸ ਤਰ੍ਹਾਂ ਲੱਗ ਰਿਹਾ? ਦੇਖੋ, ਪੰਜਾਬ ਦਾ ਪੈਸਾ ਜਾ ਰਿਹਾ, ਉਹ ਨਹੀਂ ਜਾਣਾ ਚਾਹੀਦਾ।
ਦੇਖੋ, ਹਰਿਆਣੇ 'ਚ ਸਰਕਾਰ ਕਿਹਦੀ ਆ?
ਤੁਹਾਨੂੰ ਲੱਗਦਾ ਕਿ BJP ਦੀ ਸਰਕਾਰ ਹੈ, ਇਸ ਕਰਕੇ ਉਹ ਆਪਣੇ ਸੂਬੇ ਦਾ ਨੁਕਸਾਨ ਝੱਲ ਰਹੇ ਨੇ?
ਹਰਿਆਣੇ 'ਚ ਸਰਕਾਰ BJP ਦੀ ਆ। ਦੇਖੋ, ਹਰਿਆਣੇ 'ਚ BJP ਦੀ ਸਰਕਾਰ ਆ, ਚੁੱਪ ਬੈਠੀ ਆ। ਉਹਨੂੰ ਹੋਰ ਹੋਰ ਜਗ੍ਹਾ ਤੇ ਪੈਸੇ ਮਿਲ ਜਾਂਦੇ ਨੇਗੇ।
ਲੋਕਾਂ ਨੂੰ ਤੇ ਜਵਾਬਦੇਹੀ ਹੁੰਦੀ ਹੈ।
ਉਹਨੂੰ ਇੱਕ ਹੈੱਡ 'ਚ ਰੋਕੇ ਹੋਣਗੇ, ਇੱਕ ਹੈੱਡ 'ਚ ਘਟਾਤੇ ਹੋਣਗੇ, ਪਰ ਹੋਰ ਹੈੱਡਾਂ 'ਚ ਪੈਸੇ ਮਿਲੀ ਜਾਂਦੇ ਨੇ ਉਹਨਾਂ ਨੂੰ।
ਹੂੰ
ਕੇਂਦਰ ਸਰਕਾਰ ਉਹਦੀ ਹੋਰ ਪਾਸੇ ਤਰੀਕੇ ਨਾਲ, ਦੂਜੇ ਤਰੀਕੇ ਨਾਲ ਉਹਦੀ ਮਦਦ ਕਰੀ ਜਾਂਦਾ ਹਰਿਆਣੇ ਦੀ।
ਇਹ ਪੋਲੀਟੀਕਲ
ਪਰ ਲੇਕਿਨ ਪੰਜਾਬ ਨਾਲ ਤਾਂ ਸਪਸ਼ਟ ਆ ਕਿ BJP ਜਿਹੜੀ ਆ ਉਹ ਇੱਕ ਬਹੁਤ ਹੀ ਵੱਡਾ ਵੈਰ ਰੱਖਦੀ ਹੈ, ਇੱਕ ਬਹੁਤ ਹੀ ਵੱਡਾ, ਮੈਂ ਸਮਝਦਾ, ਦੁਸ਼ਮਣੀ ਰੱਖਦੀ ਹੈ BJP ਪੰਜਾਬ ਦੇ ਨਾਲ।
ਜੀ
ਇਹੀ ਕਾਰਨ ਆ ਕਿ ਸਾਰੇ ਪੈਸੇ ਰੁਕੇ ਹੋਏ ਨੇ। ਮੇਰੀ ਤਾਂ ਇਹਨਾਂ ਦੇ ਸਾਰੇ ਨੇਤਾਵਾਂ ਨੂੰ ਬੇਨਤੀ ਆ ਕਿ ਸਾਰੇ ਜਣੇ ਆਓ, ਇਕੱਠੇ ਹੋ ਕੇ ਚੱਲਦੇ ਆ, ਪ੍ਰਧਾਨ ਮੰਤਰੀ ਸਾਹਿਬ ਕੋਲੇ ਚੱਲਦੇ ਆ ਕਿ ਪੰਜਾਬ ਦੇਸ਼ ਦਾ ਹਿੱਸਾ ਗਾ।
ਜੀ ਨਹੀਂ, ਇਹ ਬੈਰ ਹੂੰ
ਪੰਜਾਬ ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਦੇ ਹਿੱਸੇ ਆਈਆਂ।
ਹੂੰ
ਸਰਹੱਦ ਦੇ ਉੱਤੇ ਸਭ ਤੋਂ ਵੱਧ ਸਰਹੱਦ ਸ਼ਹਾਦਤਾਂ, ਸਭ ਤੋਂ ਵੱਧ ਸ਼ਹੀਦ ਕਿੱਥੇ ਦੇ ਹੁੰਦੇ ਨੇ? ਪੰਜਾਬ ਦੇ ਲੋਕ ਹੁੰਦੇ ਨੇਗੇ।
ਹੂੰ
ਸੋ ਸਭ ਤੋਂ ਵੱਧ ਵਿਤਕਰਾ ਕੌਣ ਕਿਹਦੇ ਨਾਲ ਕਰ ਕੀਤਾ ਜਾਂਦਾਗਾ? ਪੰਜਾਬ ਨਾਲ। ਕਿਹਦੀ ਰੂਲ 'ਚ? BJP ਦੇ ਰੂਲ 'ਚ।
ਨਹੀਂ, ਮੈਂ ਮੈਂ ਇਹ ਸਮਝਣਾ ਚਾਹ ਰਿਹਾ, ਇਹ ਬੈਰ ਪੰਜਾਬੀਆਂ ਨਾਲ ਹੈ ਜਾਂ ਬੈਰ ਆਮ ਆਦਮੀ ਪਾਰਟੀ ਨਾਲ?
ਆਮ ਆਦਮੀ ਪਾਰਟੀ ਨਾਲ ਹੈ।
ਬਿਲਕੁਲ, ਇਹ ਵੈਰ ਪੰਜਾਬੀਆਂ ਦੇ ਨਾਲ ਆ, ਕਿਉਂਕਿ ਪੰਜਾਬੀਆਂ ਨੇ ਪੰਜਾਬੀਆਂ ਨੇ ਆਮ ਆਦਮੀ ਪਾਰਟੀ ਚੁਣੀ ਹੈ ਨਾ, ਪੰਜਾਬੀਆਂ ਨੇ ਆਮ ਆਦਮੀ ਪਾਰਟੀ ਚੁਣੀ ਆ।
ਨਹੀਂ, ਇਹ ਆਮ ਆਦਮੀ ਪਾਰਟੀ ਦੀ ਨਹੀਂ ਬਣਦੀ ਸ਼ਾਇਦ ਇਸ ਕਰਕੇ। ਹੂੰ
ਸੋ ਪੰਜਾਬੀਆਂ ਦੇ ਨਾਲ ਵੈਰ ਜਿਹੜਾ ਉਹ BJP ਕਮਾ ਰਹੀ ਹੈ।
ਉਹ ਉਹਨਾਂ ਨੇ ਪਿਛਲੇ ਦਿਨੀ ਜਿਹੜੀਆਂ ਹੈਲਥ ਨਾਲ ਰਿਲੇਟਡ ਸਕੀਮਾਂ ਸੀ, ਲੋਕ ਸਭਾ ਦੇ ਵਿੱਚ ਇਹ ਬਿਆਨ ਦਿੱਤਾ ਜਿਹੜੇ ਉਹਨਾਂ ਦੇ ਮਿਨਿਸਟਰ ਨੇ ਕਿ ਤੁਸੀਂ ਕੇਂਦਰ ਦੀਆਂ ਸਕੀਮਾਂ ਤੇ ਆਪਣਾ ਪ੍ਰਚਾਰ ਕਰਦੇ ਹੋ, ਤੁਸੀਂ ਉਹਨਾਂ ਨੂੰ ਹੀ ਪਾਲਿਸ਼ ਕਰਕੇ ਨਵੇਂ ਤਰੀਕੇ ਨਾਲ ਪੇਸ਼ ਕਰਦੇ ਨੇ। ਉਹਨਾਂ ਨੇ ਇਹ ਗੱਲ
ਦੇਖੋ
ਖਾਸ ਤੌਰ ਤੇ ਐਨਐਚਐਮ ਦਾ ਪੈਸਾ ਕਿ ਜਿਹੜਾ ਤੁਸੀਂ
ਕਹੀ ਔਨ ਰਿਕਾਰਡ। ਹਾਂ
ਦੇਖੋ
ਆਮ ਆਦਮੀ ਕਲੀਨਿਕ ਤੇ ਲਗਾਤਾ ਕਹਿੰਦੇ।
ਹੂੰ
ਬਿਲਕੁਲ ਨਹੀਂ, ਆਮ ਆਦਮੀ ਕਲੀਨਿਕ ਦੇ ਉੱਤੇ ਪੰਜਾਬ ਦਾ ਪੈਸਾ ਲੱਗ ਰਿਹਾ ਹੈਗਾ।
ਜੀ
ਜਿੰਨੀਆਂ ਦਵਾਈਆਂ ਨੇ ਅਸੀਂ ਪੰਜਾਬ ਦੇ ਪੈਸੇ ਤੋਂ ਦੇ ਰਹੇ ਹੈਗੇ। ਜਿਹੜੀਆਂ ਸਕੀਮਾਂ ਨੈਸ਼ਨਲ ਹੈਲਥ ਮਿਸ਼ਨ ਦੇ ਤਹਿਤ ਆਉਂਦੀਆਂ ਸੀਗੀਆਂ, ਆਯੁਸ਼ਮਾਨ ਭਾਰਤ ਦੇ ਜਿਹੜੀ ਸਕੀਮ ਆ ਉਹ ਤਹਿਤ ਆਉਂਦੀਆਂ ਸੀਗੀਆਂ, ਉਹਨਾਂ ਤੇ ਕੋਈ ਨਾ ਕੋਈ ਛੋਟੀਆਂ-ਛੋਟੀਆਂ ਆਬਜੈਕਸ਼ਨ ਲਾ ਕੇ ਪੈਸਾ ਰੋਕਣਾ, ਮੈਂ ਸਮਝਦਾ ਪੰਜਾਬ ਦੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨਾ।
ਜੀ
ਫਿਰ ਗੱਲ ਉੱਥੇ ਹੀ ਆਉਂਦੀ ਹੈ ਕਿ ਪੰਜਾਬ ਪੰਜਾਬੀਆਂ ਦੇ ਖਿਲਾਫ ਕਿੜ ਕਿਵੇਂ ਕੱਢਣੀ ਆ, ਪੰਜਾਬੀਆਂ ਨੂੰ ਤੰਗ ਕਿਵੇਂ ਕਰਨਾਗਾ, ਉਹਨਾਂ ਦੀ ਸਿਹਤ ਨਾਲ ਖਿਲਵਾੜ ਕਰਨ ਤੱਕ ਆ ਗਈ BJP ਤਾਂ। ਇਹ ਤਾਂ ਐਦੂ ਵੱਡਾ ਗੈਰ ਮਨੁੱਖੀ ਵਤੀਰਾ BJP ਦਾ ਕੀ ਹੋ ਸਕਦਾਗਾ ਕਿ ਐਡਾ ਵੱਡਾ ਉਹ ਕਿ ਇੱਕ ਮਨੁੱਖ ਦੇ ਖਿਲਾਫ ਵੀ ਜਾ ਕੇ, ਬੰਦਿਆਂ ਦੇ ਖਿਲਾਫ ਵੀ, ਕਿ ਜਿਹੜਾ ਪੰਜਾਬ 'ਚ ਰਹਿੰਦਾਗਾ ਆਪਾਂ ਉਹਦੀਆਂ ਸਿਹਤ ਸਹੂਲਤਾਂ ਵੀ ਖੋਹ ਲਓ, ਜਦ ਕਿ ਸਿਹਤ ਸਹੂਲਤਾਂ ਪੂਰੇ ਦੇਸ਼ ਦੇ ਵਿੱਚ ਕੇਂਦਰ ਸਰਕਾਰ, ਜਿਹੜਾ ਕੇਂਦਰ ਸਰਕਾਰ ਦਾ ਹਿੱਸਾ ਬਣਦਾ ਉਹ ਦਿੰਦੀ ਆ, ਜਾਂ ਸਟੇਟਾਂ ਆਪਣਾ ਆਪਣਾ ਚਲਾਉਂਦੀਆਂ ਨੇਗੀਆਂ। ਅਸੀਂ ਅਸੀਂ ਪੰਜਾਬ ਦੇ ਲੋਕਾਂ ਦੀ ਸਿਹਤ ਦਾ ਖਿਆਲ ਰੱਖ ਰਹੇ ਹਾਂਗੇ, ਪਰ ਕੇਂਦਰ ਸਰਕਾਰ ਤਾਂ ਇੱਥੋਂ ਤੱਕ ਆ ਗਈ ਕਿ BJP ਤਾਂ ਇੱਥੋਂ ਤੱਕ ਆ ਗਈ ਕਿ ਉਹ ਤਾਂ ਪੰਜਾਬ ਦੇ ਲੋਕਾਂ ਦੀ ਸਿਹਤ ਨਾਲ ਵੀ ਖਿਲਵਾੜ ਕਰਨ ਲੱਗੀ।
ਉਹ ਹੂੰ ਉਹ ਤਾਂ ਕਹਿੰਦੇ ਅਸੀਂ ਆਪਣਾ ਬੇਸ ਮਜ਼ਬੂਤ ਕਰ ਰਹੇ ਹਾਂ ਪੋਲੀਟੀਕਲੀ ਵੀ, ਤੇ ਹੁਣ ਤੁਹਾਨੂੰ ਦਿਖਾਵਾਂਗੇ ਇਲੈਕਸ਼ਨਾਂ ਦੇ ਵਿੱਚ ਕਿ BJP ਪੰਜਾਬ 'ਚ ਕਿੱਥੋਂ ਤੱਕ ਪਹੁੰਚ ਚੁੱਕੀ ਹੈ। ਤੁਸੀਂ ਫੀਲ ਕਰਦੇ ਹੋ?
ਜਦੋਂ ਜਦੋਂ ਪੰਜਾਬ 'ਚ ਇਲੈਕਸ਼ਨ ਹੋਈ, ਪੰਜਾਬ ਦੇ ਲੋਕਾਂ ਨੇ BJP ਨੂੰ ਸ਼ੀਸ਼ਾ ਦਿਖਾਉਣਾਗਾ।
ਹਾਂ,
ਪੰਜਾਬ ਦੇ ਲੋਕ ਇਸ ਗੱਲੋਂ ਬੜੇ ਅਣਖੀ ਨੇਗੇ, ਅਣਖੀਲੇ ਨੇਗੇ। ਜਿਹੜਾ ਵੀ ਕੋਈ ਭਾਜੀ ਪਾਉਂਦਾਗਾ, ਉਹਨੂੰ ਭਾਜੀ ਮੋੜਦੇ ਨੇਗੇ। ਇਕੱਤੀ ਦੀ ਭਾਜੀ ਪਾਉਣਗੇ BJP ਵਾਲੇ ਤਾਂ ਇਕਵੰਜਾ ਕਰਕੇ ਮੋੜਾਂਗੇ। ਪੰਜਾਬ ਦੇ ਲੋਕਾਂ ਨੇ ਜਿਹੜਾ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ ਆਉਣੀਆਂ ਨੇਗੀਆਂ, BJP ਦੇ ਜਿਹੜੇ ਕੈਂਡੀਡੇਟ ਹੋਣਗੇ ਉਹਨਾਂ ਦੇ ਜ਼ਮਾਨਤਾਂ ਜ਼ਬਤ ਪੰਜਾਬ ਦੇ ਲੋਕ ਕਰਾਉਣਗੇ। ਪੰਜਾਬੀਆਂ ਨੂੰ ਪਤਾ ਹੈਗਾ ਕਿ ਕਿਸ ਤਰ੍ਹਾਂ BJP ਜਿਹੜੀ ਆ, ਉਹਦੇ ਕਾਰਨ ਸਾਢੇ ਸੱਤ ਸੌ ਤੋਂ ਉੱਪਰ ਕਿਸਾਨ ਪੰਜਾਬ ਦਾ ਸ਼ਹਾਦਤ ਦਾ ਜਾਮ ਪੀ ਗਿਆ। ਪੰਜਾਬ ਦਾ ਸਾਢੇ ਸੱਤ ਸੌ ਤੋਂ ਉੱਪਰ ਕਿਸਾਨ ਜਿਹੜਾ ਉਹ ਕਿਸਾਨੀ ਅੰਦੋਲਨ ਕਰਕੇ ਮਾਰਿਆ ਗਿਆ, ਉਹ ਆਪਣੀ ਜਾਨ ਗਵਾ ਬੈਠਿਆ। ਕਿਸ ਤਰ੍ਹਾਂ ਪੰਜਾਬ ਦੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਜਿਹੜੀ ਆ ਉਹ BJP ਦੀ ਕੇਂਦਰ ਸਰਕਾਰ ਕਰ ਰਹੀ ਆ। ਕਿਸ ਤਰ੍ਹਾਂ ਪੰਜਾਬ ਦੇ ਕਿਸਾਨ ਦਾ ਆਰਡੀਐਫ ਦਾ ਪੈਸਾ ਰੋਕਿਆ ਹੋਇਆਗਾ। ਕਿਸ ਤਰ੍ਹਾਂ ਲੋਕਾਂ ਦੀਆਂ ਸੜਕਾਂ ਨੂੰ ਵੀ ਤੁਹਾਡੀਆਂ ਸੜਕਾਂ ਵੀ ਖਰਾਬ ਹੋ ਜਾਣ, ਤੁਹਾਡੀ ਸਿਹਤ ਵੀ ਖਰਾਬ ਹੋ।